ਪਠਾਨਕੋਟ ਪੁਲਿਸ ਵੱਲੋਂ ਚਲਾਇਆ ਗਿਆ ਅਪਰੇਸ਼ਨ ਕੈਸੋ, ਸੰਵੇਦਨਸ਼ੀਲ ਇਲਾਕਿਆਂ ਦੀ ਕੀਤੀ ਜਾ ਰਹੀ ਸਰਚ, ਡੀਆਈਜੀ ਖੁਦ ਆਪਰੇਸ਼ਨ ਨੂੰ ਕਰ ਰਹੇ ਲੀਡ। ਪਠਾਨਕੋਟ ਦੇ ਕਈ ਇਲਾਕਿਆਂ ਦੇ ਵਿੱਚ ਚਲਾਇਆ ਗਿਆ ਆਪਰੇਸ਼ਨ ਕੈਸੋ, ਕਈ ਤਸਕਰ ਕੀਤੇ ਕਾਬੂ। ਸੂਬੇ ਵਿੱਚੋਂ ਨਸ਼ੇ ਦੇ ਕੋਹੜ ਅਤੇ ਸ਼ਰਾਰਤੀ ਅਨਸਰਾਂ ਤੇ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਵੱਲੋਂ ਆਪਰੇਸ਼ਨ ਕੈਸੋ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਤਹਿਤ ਸੂਬੇ ਭਰ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸੇ ਦੇ ਚਲਦੇ ਅੱਜ ਪਠਾਨਕੋਟ ਵਿਖੇ ਵੀ ਆਪਰੇਸ਼ਨ ਕੈਸੋ ਤਹਿਤ ਜ਼ਿਲ੍ਹੇ ਭਰ ਵਿੱਚ ਪਠਾਨਕੋਟ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ, ਜਿਸ ਦਾ ਹਿੱਸਾ ਡੀਆਈਜੀ ਐਸਟੀਐਫ ਆਪ ਬਣੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਆਈਜੀ ਐਸਟੀਐਫ ਨੇ ਕਿਹਾ ਕਿ ਪੰਜਾਬ ਦੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਲਈ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਆਪਰੇਸ਼ਨ ਚਲਾਏ ਜਾ ਰਹੇ ਨੇ ਅਤੇ ਇਸੇ ਕੜੀ ਦੇ ਚਲਦੇ ਅੱਜ ਆਪਰੇਸ਼ਨ ਕੈਸੋ ਚਲਾਇਆ ਜਾ ਰਿਹਾ ਹੈ, ਜਿਸ ਤਹਿਤ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਜੋ ਸ਼ਰਾਰਤੀ ਅਨਸਰਾਂ ਨੂੰ ਸੁਨੇਹਾ ਮਿਲ ਸਕੇ ਕਿ ਪੰਜਾਬ ਪੁਲਿਸ ਨਸ਼ੇ ਅਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਹੁਣ ਪੱਬਾਂ ਭਾਰ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਆਈਜੀ ਨੇ ਦੱਸਿਆ ਕਿ ਸਮੇਂ-ਸਮੇਂ ਤੇ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਤੇ ਨੱਥ ਪਾਉਣ ਦੇ ਲਈ ਸਰਚ ਆਪਰੇਸ਼ਨ ਚਲਾਏ ਜਾਂਦੇ ਹਨ, ਜਿਸ ਦੇ ਤਹਿਤ ਅੱਜ ਆਪਰੇਸ਼ਨ ਕੈਸੋ ਚਲਾਇਆ ਜਾ ਰਿਹਾ ਹੈ ਤਾਂ ਕਿ ਸ਼ਰਾਰਤੀ ਅਨਸਰ ਕਾਬੂ ਕੀਤੇ ਜਾਣ। ਉਹਨਾਂ ਨੇ ਕਿਹਾ ਕਿ ਹੁਣ ਤੱਕ ਜ਼ਿਲ੍ਹਾ ਪਠਾਨਕੋਟ ਤੋਂ ਐਕਸਾਈਜ਼ ਤਹਿਤ ਅੱਠ ਰਿਕਵਰੀਆਂ ਹੋਈਆਂ ਨੇ, ਐਨਡੀਪੀਐਸ ਤਹਿਤ ਪੰਜ ਰਿਕਵਰੀਆਂ, ਦੋ ਕੋਰਟ ਤੋਂ ਫਰਾਰ ਆਰੋਪੀਆਂ ਨੂੰ ਫੜਨ ਵਿੱਚ ਕਾਮਯਾਬੀ ਹਾਸਿਲ ਹੋਈ ਹੈ ਅਤੇ ਆਪਰੇਸ਼ਨ ਹਜੇ ਚੱਲ ਰਿਹਾ ਹੈ। ਸ਼ਾਮ ਤੱਕ ਜੋ ਵੀ ਰਿਕਵਰੀ ਹੋਵੇਗੀ, ਸਾਂਝੀ ਕਰ ਦਿੱਤੀ ਜਾਵੇਗੀ।
ਦੇਖੋ, ਜਿਹੜਾ cordon and search operation Pathankot police ਵੱਲੋਂ ਚਲਾਇਆ ਜਾ ਰਿਹਾ, ਇਹਦੇ ਵਿੱਚ ਬਹੁਤ ਅੱਛੀਆਂ ਕਾਮਯਾਬੀਆਂ ਹਾਲੇ ਮਿਲੀਆਂ ਨੇ। ਆਪਰੇਸ਼ਨ ਬੜਾ ਅੱਛੇ ਰਿਜ਼ਲਟ ਲੈ ਕੇ ਆਇਆ, ਜਿਹਦੇ ਵਿੱਚ ਐਕਸਾਈਜ਼ ਦੇ ਤਹਿਤ ਅੱਠ ਰਿਕਵਰੀਆਂ ਹੋਈਆਂ ਨੇ ਔਰ ਐਨਡੀਪੀਐਸ ਦੇ ਤਹਿਤ ਪੰਜ ਰਿਕਵਰੀਆਂ ਹੋਈਆਂ ਨੇ ਤੇ ਦੋ ਅਸੀਂ ਪੀਓ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਹਾਲੇ ਤੱਕ। ਆਪਰੇਸ਼ਨ ਹਾਲੇ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਸਾਡੀ ਫੋਰਸ ਡਿਪਲੋਇਡ ਹੈ। ਆਪਰੇਸ਼ਨ ਅਸੀਂ ਇਹਦੇ ਕਰ ਰਹੇ ਹਾਂ। ਉਮੀਦ ਹੈ ਕਿ ਸ਼ਾਮ ਤੱਕ ਹੋਰ ਵੀ ਰਿਕਵਰੀਆਂ ਮਿਲਣਗੀਆਂ।
ਸਰ, ਐਡਜੋਇਨਿੰਗ ਸਟੇਟਸ ਦੋ ਨਾਲ ਲੱਗਦੀਆਂ ਹੈਗੀਆਂ, ਉਸ ਕਰਕੇ ਜਿਹੜਾ ਜ਼ਿਆਦਾ ਫੋਰਸ ਦੀ ਲੋੜ ਪੈਂਦੀ ਹੈਗੀ ਹੈ, ਨਾਕਾਸ ਦੀ ਜ਼ਿਆਦਾ ਲੋੜ ਪੈਂਦੀ ਹੈਗੀ ਹੈ, ਇਸ ਨੂੰ ਲੈ ਕੇ ਕੁਝ ਪਲਾਨਸ?
ਦੇਖੋ, ਛੱਬੀ ਜਨਵਰੀ ਵੀ ਆਉਣ ਵਾਲੀ ਹੈ। ਇਹ ਕਾਰਡਨ ਐਂਡ ਸਰਚ ਆਪਰੇਸ਼ਨ ਵੀ ਉਹਦਾ ਇੱਕ ਹਿੱਸਾ ਹੈ, ਏਰੀਆ ਡੋਮੀਨੈਂਸ ਦਾ, ਪੁਲਿਸ ਦੀ ਪ੍ਰੈਜ਼ੈਂਸ ਦਿਖਾਉਣ ਵਾਸਤੇ, ਸਿਟੀਜ਼ਨਸ ਨੂੰ ਵਿਸ਼ਵਾਸ ਪੈਦਾ ਕਰਨ ਵਾਸਤੇ ਕਿ ਪੰਜਾਬ ਪੁਲਿਸ ਉਹਨਾਂ ਦੀ ਸੇਵਾ ਦੇ ਵਿੱਚ ਹੈ। ਤੇ ਅਸੀਂ ਸਪੈਸ਼ਲ ਨਾਕੇ ਇਰੈਕਟ ਕੀਤੇ ਹੋਏ ਨੇ ਬਾਰਡਰਸ ਦੇ ਉੱਪਰ ਵੀ, ਜਿਹੜੇ ਦੂਜੇ ਸਟੇਟਾਂ ਨੂੰ ਲੱਗਦੇ ਨੇ। ਉਹਦੇ ਉੱਤੇ ਚੌਵੀ ਬਾਈ ਸੱਤ ਵਿਜਲ ਹੈ ਔਰ ਸਾਡੀ ਉੱਥੇ ਪ੍ਰੈਜ਼ੈਂਸ ਚੌਵੀ ਘੰਟੇ ਦੀ ਮੌਜੂਦ ਹੈ।
ਨਸ਼ੇ ਨੂੰ ਰੋਕਣ ਲਈ ਲਗਾਤਾਰ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ, ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਜਿਹੜਾ ਮਿਲ ਰਿਹਾ ਹੈ?
ਲੋਕਾਂ ਵੱਲੋਂ ਦੇਖੋ ਜੀ ਬਹੁਤ ਸਹਿਯੋਗ ਦਿੱਤਾ ਜਾ ਰਿਹਾ। ਥੋੜੇ ਥੋੜੇ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਸੀਐਮ, ਮਾਨਯੋਗ ਸੀਐਮ ਸਾਹਿਬ ਵੱਲੋਂ ਹੋਪ ਦੇ ਨਾਂ ਦੇ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਤੀਹ ਹਜ਼ਾਰ ਤੋਂ ਜ਼ਿਆਦਾ ਬੱਚਿਆਂ ਨੇ ਸਹੁੰ ਵੀ ਚੱਕੀ ਸੀਗੀ ਔਰ ਗਲੀ ਕ੍ਰਿਕਟ ਵੀ ਆਰਗੇਨਾਈਜ਼ ਕੀਤਾ ਗਿਆ। ਫਿਰ ਮਾਨਯੋਗ ਮੁੱਖ ਮੰਤਰੀ ਜੀ ਨੇ ਲੁਧਿਆਣਾ ਦੇ ਵਿੱਚ ਇੱਕ ਬਹੁਤ ਵੱਡੀ ਸਾਈਕਲ ਰੈਲੀ ਵੀ ਆਰਗੇਨਾਈਜ਼ ਕੀਤੀ ਜਾ ਕੀਤੀ ਸੀਗੀ। ਇੱਦਾਂ ਵੱਖ-ਵੱਖ ਡਿਸਟ੍ਰਿਕਟਸ ਵੱਲੋਂ area specific comprehensive awareness programme ਚਲਾਏ ਜਾ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਚਲਾਏ ਜਾ ਰਹੇ ਨੇ ਔਰ ਜਿੰਨੇ ਵੀ ਪੁਲਿਸ ਆਫੀਸਰਸ ਨੇ, ਐਸਐਚਓ ਤੋਂ ਲੈ ਕੇ ਕਮਿਸ਼ਨਰ ਆਫ ਪੁਲਿਸ ਔਰ ਐਸਐਸਪੀ ਲੈਵਲ ਤੱਕ, ਇਹਨਾਂ ਵੱਲੋਂ ਪਬਲਿਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜਿਹੜੇ ਡਰੱਗ ਹੌਟਸਪੌਟ ਏਰੀਆਜ਼ ਨੇ, ਤਾਂ ਕਿ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਡਰੱਗ ਐਡਿਕਟਸ ਨੇ ਜਾਂ ਉਸ ਹੌਟਸਪੌਟ ਦੇ ਵਿੱਚ ਜਿਹੜੀ ਵੀ ਕਾਰਵਾਈ ਚੱਲ ਰਹੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਉਹਨਾਂ ਨੂੰ ਡੀ ਐਡਿਕਸ਼ਨ ਵੱਲ ਲੈ ਕੇ ਚੱਲਣਾ ਔਰ ਬਾਕੀ ਜਿੰਨੀਆਂ ਵੀ ਏਜੰਸੀਆਂ ਨੇ ਉਹਨਾਂ ਨਾਲ ਨਾਲ ਮਿਲ ਕੇ ਉੱਥੇ ਇੱਕ ਵਧੀਆ ਰਣਨੀਤੀ ਤਿਆਰ ਕੀ- ਕਰਦੇ ਨੇ ਤਾਂ ਕਿ ਉਸ ਪ੍ਰੋਬਲਮ ਨੂੰ ਜਿਹੜਾ ਹੈ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਓਕੇ।